ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Khabarwaale TV ਤੇ ਮੈਂ ਹਾਂ ਤੁਹਾਡੀ ਐਂਕਰ ਕਾਮਿਆ ਤੇ ਮੇਰੇ ਨਾਲ ਨੇ ਸੀਨੀਅਰ ਜਰਨਲਿਸਟ ਪਰਵਿੰਦਰ ਸਿੰਘ ਜੱਟਪੁਰੀ ਤੇ ਤੁਹਾਡਾ ਸਵਾਗਤ ਕਰਦੇ ਹਾਂ ਲੇਖਾ ਜੋਖਾ ਪ੍ਰੋਗਰਾਮ ਦੇ ਵਿੱਚ। ਤੇ ਅੱਜ ਇਸ ਲੇਖਾ ਜੋਖਾ ਪ੍ਰੋਗਰਾਮ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਛਪਾਰ ਦੇ ਮੇਲੇ ਬਾਰੇ, ਜੋ ਕਿ ਮੇਲਾ ਹਾਲ ਹੀ ਦੇ ਵਿੱਚ ਚੱਲ ਰਿਹਾ ਹੈ ਤੇ ਇਸ ਮੇਲੇ ਦੀ ਕੀ ਹਿਸਟਰੀ ਹੈ, ਅੱਜ ਤੁਹਾਨੂੰ ਸਾਰੀ ਹਿਸਟਰੀ ਇਸ ਪ੍ਰੋਗਰਾਮ ਦੇ ਵਿੱਚ ਜਾਣਨ ਨੂੰ ਮਿਲੂਗੀ। ਤਾਂ ਸਰ, ਸਟਾਰਟ ਕਰਦੇ ਹਾਂ। ਸਵਾਗਤ ਹੈ।
ਕਾਮਿਆ ਜੀ, ਪਹਿਲਾਂ ਸਾਡੇ ਦਰਸ਼ਕਾਂ ਦਾ ਅਸੀਂ ਸਵਾਗਤ ਕਰੀਏ, ਕਿਉਂਕਿ ਅਸੀਂ ਗੱਲ ਕਰਨ ਜਾ ਰਹੇ ਹਾਂ ਵੀ ਛਪਾਰ ਦਾ ਮੇਲਾ ਪੰਜਾਬ ਦੇ, ਵੈਸੇ ਤਾਂ ਆਪਾਂ ਕਹੀਏ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ।
ਜੀ।
ਇੱਥੇ ਮੇਲੇ ਪੀਰਾਂ ਪੈਗੰਬਰਾਂ ਦੇ ਵੀ ਲੱਗਦੇ ਨੇ।
ਬਿਲਕੁਲ।
ਤੇ ਔਰ ਜਾਣੀ ਕਿ ਹਰ ਇੱਕ ਦਿਹਾੜੇ ਜਿਹੜੇ ਸੰਗਰਾਂਦ, ਮੱਸਿਆ, ਹਾਂਜੀ, ਉਹ ਵੀ ਮਨਾਈ ਜਾਂਦੀ ਹੈ ਤੇ ਉਹਦੇ ਮੇਲੇ ਵੀ ਡੇਰਿਆਂ ਦੇ ਵਿੱਚ ਲੱਗਦੇ ਨੇ।
ਜੀ।
ਤੇ ਆਪਾਂ ਹੁਣ ਗੱਲ ਕਰਦੇ ਹਾਂ ਛਪਾਰ ਦੇ ਮੇਲੇ ਦੀ ਅਸਲ 'ਚ।
ਬਿਲਕੁਲ।
ਮਾਲਵੇ ਦੇ ਵਿੱਚ ਤਿੰਨ ਚਾਰ ਮਸ਼ਹੂਰ ਜਿਹੜੇ ਹੈਗੇ ਆ ਮੇਲੇ ਨੇ, ਜਿਵੇਂ ਛਪਾਰ ਦਾ ਮੇਲਾ, ਜਗਰਾਉਂ ਦੀ ਰੋਸ਼ਨੀ ਤੇ ਜਰਗ ਦਾ ਮੇਲਾ। ਇਹ ਪੁਰਾਣੇ ਸਮੇਂ ਦੇ ਵਿੱਚ ਬਹੁਤ ਜਿੰਦੀ ਲੋਕ ਸਜ ਧਜ ਕੇ ਮੇਲਿਆਂ ਦੇ ਵਿੱਚ ਜਾਂਦੇ ਸੀ ਤੇ ਪੰਜਾਬੀ ਸੱਭਿਆਚਾਰ ਦਾ ਇੱਕ, ਪੰਜਾਬੀ ਕਲਚਰ ਦਾ ਇੱਕ ਮਜ਼ਬੂਤ ਅੰਗ ਸੀ, ਮਜ਼ਬੂਤ, ਉਹਨੂੰ ਹੋਰ ਤਕੜਾ ਨਰੋਆ ਕਰਦੇ ਸੀ ਸਭ ਇਹ ਜਿਹੜੇ ਮੇਲੇ ਸੀਗੇ।
ਜੀ।
ਕਿਉਂਕਿ ਹੁਣ ਆਪਾਂ ਛਪਾਰ ਦੀ ਆਪਾਂ ਗੱਲ ਕਰ ਰਹੇ ਹਾਂ, ਛਪਾਰ ਜਾਣੀ ਕਿ ਗੁੱਗੇ ਮਾੜੀ ਦਾ ਉੱਥੇ ਮੇਲਾ ਲੱਗਦਾ ਵਾ, ਜਿਹੜੀ ਦੱਸਿਆ ਜਾਂਦਾ ਵੀ ਇੱਕ ਡੇਢ ਸਦੀ ਪਹਿਲਾਂ ਦੇਸ਼ ਆਜ਼ਾਦੀ ਤੋਂ ਜਿਹੜੀ ਆਪਾਂ ਉਦੋਂ ਦੀ ਗੱਲ ਕਰਦੇ ਹਾਂ ਤੇ ਉਦੋਂ ਤਾਂ ਜਿਹੜਾ ਇਹ ਕਹਿੰਦੇ ਮੋਹੜੀ ਗੱਡੀ ਗਈ ਸੀ ਉੱਥੇ।
ਜੀ।
ਮੋਹੜੀ ਗੱਡੀ ਗਈ ਸੀ ਰਾਜਸਥਾਨ ਤੋਂ ਲਿਆ ਕੇ, ਤੇ ਉਹਦੀ ਜਿਹੜੀ ਹੈਗੀ ਆ ਗੁੱਗਾ ਪੀਰ ਦੀ, ਇੱਕ ਗੁੱਗਾ ਪੀਰ ਇੱਕ ਬਹਾਦਰ ਕਹਿੰਦੇ ਪੀਰ ਹੋਇਆ। ਤੇ ਕਿਉਂਕਿ ਮਿਥਿਹਾਸ ਦੇ ਅਨੁਸਾਰ ਜਿਹੜਾ ਹੈਗਾ ਲੋਕਾਂ ਦੀ ਆਸਥਾ ਉੱਥੇ ਮੈੜੀ ਬਣ ਗਈ, ਮਾੜੀ ਬਣ ਗਈ। ਮਾੜੀਆਂ ਤਾਂ ਵੈਸੇ ਪੰਜਾਬ ਦੇ ਵਿੱਚ ਹੋਰ ਵੀ ਬਣੀਆਂ ਨੇ ਬਾਅਦ ਦੇ ਵਿੱਚ।
ਜੀ।
ਮਸ਼ਹੂਰ ਜਿਹੜਾ ਮੇਲਾ ਉੱਥੋਂ ਦਾ ਸੋਢਲ ਮੇਲਾ ਵੀ Jalandhar ਲੱਗਦਾ, ਪਰ ਮਾਲਵੇ ਦੇ ਵਿੱਚ ਮੇਲਾ ਹੈਗਾ ਛਪਾਰ ਦਾ। ਛਪਾਰ ਦੇ ਮੇਲੇ ਤੇ ਜਾਣੀ ਕਿ ਉੱਥੇ ਲੋਕ ਆਸਥਾ ਦੇ ਨਾਲ ਜੁੜੇ ਹੋਏ ਨੇ। ਪਹਿਲਾਂ ਤਾਂ ਦੇਸ਼ਾਂ ਤੋਂ ਵਿਦੇਸ਼ਾਂ ਤੋਂ ਲੋਕ ਆਉਂਦੇ ਸੀ, ਜਿਹੜੇ ਵਿਦੇਸ਼ਾਂ 'ਚ ਗਏ ਸੀ, ਸੁੱਖਾਂ ਸੁੱਖੀਆਂ ਹੁੰਦੀਆਂ ਸੀ ਤੇ ਔਰ ਕਿਸਾਨਾਂ ਦੇ ਖੇਤਾਂ ਦੇ ਵਿੱਚ ਤਾਜ਼ਾ ਜਿੰਦੀ ਲੰਘ ਕੇ ਜਾਂਦਾ ਸੀਗਾ, ਝੋਨਾ ਚੌਲ ਲਾਉਂਦੇ ਸੀਗੇ ਹਾੜ੍ਹੀ ਜਿਹੜੀ ਸਾਉਣੀ ਦੇ ਵਿੱਚ, ਜਿਨੀ ਸੱਪ ਨੂੰ ਗੁੱਗਾ ਭਗਤ ਕਹਿੰਦੇ ਨੇ।
ਜੀ।
ਵੀ ਗੁੱਗਾ ਵੀ ਆਵੇ ਨਾ, ਜਾਣੀ ਕਿ ਜਦੋਂ ਖੱਡਾਂ ਦੇ ਵਿੱਚ ਪਾਣੀ ਭਰ ਜਾਂਦਾ ਸੀ, ਉਹ ਬਾਹਰ ਆ ਜਾਂਦੇ ਸੀ। ਤੇ ਜਿਵੇਂ ਕਿਉਂਕਿ ਕਿਸਾਨ ਤਾਂ ਜਿਹੜਾ ਜੱਟ ਆ, ਉਹ ਤਾਂ ਜਾਂ ਮਜ਼ਦੂਰ ਆ, ਉਹ ਤਾਂ ਖੇਤਾਂ ਤੇ ਜਾਂ ਵੱਟਾਂ ਤੇ ਪਾਣੀ ਲਾਉਣ ਲਈ ਰਾਤ ਨੂੰ ਵੀ ਨਿਕਲਦਾ ਜਦੋਂ ਕੱਸੀ ਦੀ ਵਾਰੀ ਆਉਂਦੀ ਸੀ। ਬਿਲਕੁਲ। ਤੇ ਪਰ ਉਹਨੂੰ ਖੇਤਾਂ ਦੀ ਫਸਲਾਂ ਦੀ ਰਾਖੀ ਕਰਨੀ ਸੀ। ਉਹਦੇ ਵਿੱਚ ਜੀਅ ਜੰਤ ਤਾਂ 84 ਲੱਖ ਜੂਨ ਉਪਾਈ ਗੁਰੂ ਸਾਹਿਬ ਨੇ ਲਿਖਿਆ ਵਾ। ਜੀ। ਤੇ ਜੀ ਜੰਤ ਤਾਂ ਹੋਰ ਵੀ ਬਹੁਤ ਨੇ, ਪਰ ਸੱਪ ਨੂੰ ਅਹਿਮ ਮੰਨਿਆ ਗਿਆ, ਉਹਨੂੰ ਗੁੱਗਾ ਪੀਰ ਵੀ ਕਿਹਾ ਗਿਆ। ਉਹਨੂੰ ਮੱਥਾ ਟੇਕਿਆ ਜਾਂਦਾ ਸੀ ਤੇ ਉੱਥੇ ਜਾ ਕੇ ਮਿੱਟੀ ਕੱਢੀ ਜਾਂਦੀ ਸੀ ਵੀ ਸੁੱਖ ਸ਼ਾਂਤੀ ਰੱਖੀਂ ਬਾਬਾ, ਕਿਉਂਕਿ ਉਦੋਂ ਕਿਹੜਾ ਕੋਈ ਇਹੋ ਜਿਹੇ ਸੀਗੇ ਕਿ ਖੇਤਾਂ ਦੇ ਵਿੱਚ ਫਾਈਵ ਸਟਾਰ ਮੋਟਰਾਂ ਸੀ ਹੁਣ ਵਾਂਗੂ। ਜੀ। ਤੇ ਨਾ ਹੀ ਜਿਹੜੀਆਂ ਪਾਣੀ ਇਸ ਤਰ੍ਹਾਂ ਬੰਬੀਆਂ ਰਾਹੀਂ ਆਉਂਦਾ ਸੀ। ਉਸ ਸਮੇਂ ਤਾਂ ਭੁੰਜੇ ਹੀ ਸੌਂਦੇ ਸੀ ਜਾ ਕੇ ਜਿਹੜੇ ਮਿਹਨਤਕਸ਼ ਲੋਕ ਹੁੰਦੇ ਸੀਗੇ। ਜੀ। ਪਰ ਉਹਦੀ ਮਿੱਟੀ ਕੱਢਣ ਲਈ ਯਾਨੀ ਕਿ ਮੇਲਾ ਸਾਲ ਦੇ ਵਿੱਚ ਅੱਸੂ ਦੇ ਚੜ੍ਹਦੇ ਮਹੀਨੇ ਜਿਹੜਾ ਹੈਗਾ ਦੇਸੀ ਮਹੀਨੇ ਦੇ ਲੱਗਦਾ ਸੀਗਾ ਤੇ ਹੁਣ ਵੀ ਇਵੇਂ ਲੱਗਿਆ ਹੋਇਆ ਵਾ। ਤੇ ਪਹਿਲਾਂ ਜਿਹੜਾ ਮੇਲਾ ਬਹੁਤ ਭਰਦਾ ਸੀ, ਜਾਣੀ ਕਿ ਇੱਥੇ ਕੱਲਾ ਮੇਲਾ ਗੁੱਗਾ ਮਾੜੀ ਦੀ ਹੈ ਮੱਥਾ ਟੇਕਣ ਜਾਂ ਚੌਂਕੀਆਂ ਭਰਨ ਤੱਕ ਸੀਮਤ ਨਹੀਂ, ਲੋਕ ਜਾਣੀ ਕਿ ਮਨੋਰੰਜਨ ਦੇ ਸਾਧਨ ਲਈ ਵੀ ਆਉਂਦੇ ਸੀ। ਜੀ। ਉੱਥੇ ਆਪਾਂ ਹੁਣ ਦਿਖਾਉਂਦੇ ਆ, ਆਪਣੇ ਪੱਤਰਕਾਰ ਦੇਖੋ ਪਹੁੰਚੇ ਹੋਏ ਨੇ। ਪਹਿਲਾਂ ਇਹਨਾਂ ਦੇ ਰੰਗ ਦਿਖਾ ਦਈਏ, ਸੁਖ ਧਾਰੀਵਾਲ, ਸੁਖਜੀਤ ਸਿੰਘ ਧਾਰੀਵਾਲ ਪਹੁੰਚੇ ਹੋਏ ਨੇ। ਜੀ। ਆਹ ਦਿਖਾ ਦਈਏ ਥੋੜਾ ਜਿਹਾ ਆਪਾਂ ਝਲਕ।
ਤੇ ਮੇਰਾ ਸਵਾਲ, ਇਹ ਕਲਿੱਪਸ ਦੇਖੇ, ਜਿਹੜੀ ਵੀਡੀਓ ਆਪਣੇ ਰਿਪੋਰਟਰ ਪਹੁੰਚੇ ਹੋਏ ਸੀ ਉੱਥੇ, ਮੇਰਾ ਹੁਣ ਸਵਾਲ ਇਹ ਹੈ ਕਿ ਉੱਥੇ ਹੁਣ ਇੰਨੀ ਕਮ ਜਨਤਾ ਕਿਉਂ ਦੇਖਣ ਨੂੰ ਮਿਲਦੀ ਹੈ? ਕਿ ਕੀ ਰੀਜ਼ਨ ਹੈ, ਕੀ ਕਾਰਨ ਹੈ ਕਿ ਉੱਥੇ ਲੋਕਾਂ ਨੇ ਜਾਣਾ ਬਿਲਕੁਲ ਘੱਟ ਕਰ ਦਿੱਤਾ ਹੈ? ਮੈਂ ਤੁਹਾਡੇ ਤੋਂ ਜਾਣਨਾ ਚਾਹੂੰਗੀ।
ਕਾਮਿਆ ਜੀ। ਜੀ। ਦੇਖੋ, ਹੁਣ ਦਾ ਮਨੁੱਖ ਜਿਹੜਾ ਹੈਗਾ, ਜੀ। ਜਿਹੜਾ ਟੈਕਨੋਲੋਜੀ ਬਦਲ ਗਈ, ਆਰਟੀਫਿਸ਼ੀਅਲ ਇੰਟੈਲੀਜੈਂਸੀ ਆ ਗਈ ਆ। ਜੀ। ਜਿਵੇਂ ਰੋਬੋਟ ਪਹਿਲਾਂ ਆਇਆ ਤੇ ਅਸੀਂ ਜਿਹੜਾ ਹੈਗਾ, ਪ੍ਰਧਾਨ ਮੰਤਰੀ ਮੋਦੀ ਵੀ ਕਹਿ ਕੇ ਹਟੇ ਆ ਵੀ ਚੰਦਰਯਾਨ ਅਸੀਂ ਜਿਹੜਾ ਹੈਗਾ ਉੱਪਰ ਪਹੁੰਚਾਤਾ ਪੁਲਾੜ ਤੇ। ਬਿਲਕੁਲ। ਕਿਉਂਕਿ ਚੰਦ ਤੇ ਤਾਂ ਪਹਿਲਾਂ ਬਹੁਤ ਸਾਲ ਪਹਿਲਾਂ ਪਹੁੰਚ ਗਏ ਸੀ ਅਸੀਂ। ਜੀ। ਜਿਹੜਾ ਇੱਥੋਂ ਦੀ ਜਿਹੜੀ ਸੁਨੀਤਾ ਜਿਹੜੀ ਵਿਲੀਅਮ ਸੀਗੀ ਉਹ ਵੀ, ਤੇ ਨਾਸਾ ਲੱਗਿਆ ਹੋਇਆ ਵਾ ਲਗਾਤਾਰ, ਤੇ ਭਾਰਤ ਵੀ ਜਾਣੀ ਕਿ ਵਿੱਚ ਕਾਫੀ ਜਿਹੜਾ ਪਹਿਲਾ ਦੇਸ਼ ਬਣ ਗਿਆ ਵਿਗਿਆਨੀਆਂ ਦਾ, ਜਿਹੜੇ ਸਾਡੇ ਦੇਸ਼ ਦੇ ਵਿਗਿਆਨੀ ਨੇ ਜਿਨ੍ਹਾਂ ਨੇ ਚੰਦਰਯਾਨ ਰਾਹੀਂ ਜਿਹੜਾ ਸਫਲਤਾਪੂਰਵਕ ਜਿਹੜਾ ਹੈਗਾ ਪਰੀਖਣ ਕੀਤਾ ਗਾ। ਪਰ ਹੁਣ ਜਿਹੜੀ ਆਪਾਂ ਉੱਥੇ ਹੀ ਗੱਲ ਕਰਦੇ ਹਾਂ ਮੇਲਿਆਂ ਦੀ ਜਿਹੜੀ ਘੱਟ, ਕਿਉਂਕਿ ਹੁਣ ਗੱਲ ਤਾਂ ਉਹੀ ਹੈ ਨਾ, ਪਹਿਲਾਂ ਸੀ ਆਸਥਾ। ਜੀ। ਨੰਬਰ 1। ਹੁਣ ਜਿਹੜਾ ਹੈਗਾ ਜਿਹੜੀ ਨਵੀਂ ਪੀੜ੍ਹੀ ਹੈ ਉਹ ਪੁਰਾਤਨ ਜਿਹੜੇ ਹੈਗੇ ਆ ਉਹਨਾਂ ਨੂੰ ਘੱਟ ਮੰਨਦੀ ਆ ਮਿਥਿਹਾਸ ਨੂੰ, ਔਰ ਟੈਕਨੋਲੋਜੀ ਜਿਹੜੀ ਨਵੀਂ ਆਈ ਆ ਹਾਂ, ਮੋਬਾਈਲ ਰਾਹੀਂ ਸਭ ਕੁਝ ਪਤਾ ਹੈਗਾ, ਜੀ।
ਉਹਨੂੰ ਜ਼ਿਆਦਾ।
ਉਹਨਾਂ ਵੱਲ ਜ਼ਿਆਦਾ ਜਾਂਦੀ ਆ, ਕਿਉਂਕਿ ਉਹ ਇਤਿਹਾਸ ਵੱਲ ਜਾਂਦੀ ਆ, ਮਿਥਿਹਾਸ ਵੱਲ ਨਹੀਂ। ਕਿਉਂਕਿ ਹਾਂ, ਇਸੇ ਕਰਕੇ ਜਿਹੜਾ ਹੈਗਾ ਇੱਕ ਪਹਿਲਾਂ ਲੋਕ ਵਿਹਲੇ ਸੀ।
ਜੀ।
ਹਾੜੀ ਸਾਉਣੀ ਜਿਹੜੀ ਕੱਤ ਕੇ, ਜਾਣੀ ਕਿ ਵੱਢ ਕੇ ਲੋਕ ਵਿਹਲੇ ਹੋ ਜਾਂਦੇ ਸੀਗੇ ਤੇ ਫਿਰ ਔਰ ਮੇਲੇ ਤੇ ਜਾਂਦੇ ਸੀ।
ਜੀ।
ਕੋਈ ਮਨੋਰੰਜਨ ਲਈ ਵੀ ਜਾਂਦੇ ਸੀ, ਜਿਵੇਂ ਹੁਣ ਪਿੰਡਾਂ ਦੇ ਵਿੱਚੋਂ ਟਰਾਲੀਆਂ ਭਰ ਕੇ ਜਾਣੀਆਂ, ਗੱਡੇ ਭਰ ਕੇ ਜਾਂਦੇ ਸੀਗੇ ਤੇ ਮੇਲਾ ਦੇਖਣ, ਕਿਉਂਕਿ 3-4 ਦਿਨ ਮੇਲਾ ਲੱਗਦਾ ਉੱਥੇ ਭਰਦਾ ਵਾ। ਤੇ 12-13 ਪਿੰਡਾਂ ਦੇ ਵਿੱਚ ਜਿਹੜਾ ਹੈਗਾ ਪ੍ਰਾਹੁਣਚਾਰੀ ਉੱਥੇ ਪੰਜਾਬ ਭਰ ਦੇ ਵਿੱਚੋਂ ਆਈ ਰਹਿੰਦੀ ਸੀ ਤੇ ਜਿਹਦੀ ਲੋਕ ਇੱਕ ਦੂਜੇ ਦੇ ਉੱਪਰ ਜਿਹੜਾ ਤਿਲ ਤਿਲ ਸਿੱਟਣ ਨੂੰ ਨਹੀਂ ਥਾਂ ਹੁੰਦਾ ਸੀ। ਪੋਲੀਟੀਕਲ ਕਾਨਫਰੰਸਾਂ ਵੀ ਹੁੰਦੀਆਂ ਸੀ ਪੋਲੀਟੀਕਲ ਪਾਰਟੀਆਂ ਦੀਆਂ। ਪਰ ਹੁਣ ਜਿਹੜਾ ਹੈਗਾ ਅਲੋਪ ਹੋਣ ਦਾ ਇਹੀ ਆ ਵੀ ਕਾਰਨ, ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਯੂਥ ਆ ਸਾਡਾ, ਬਹੁਤ ਵੱਡੀ ਗਿਣਤੀ ਦੇ ਵਿੱਚ ਅਬਰੋਡ, ਵਿਦੇਸ਼ਾਂ 'ਚ ਚਲਾ ਗਿਆ।
ਬਿਲਕੁਲ।
ਠੀਕ ਹੈ ਜੀ, ਯੂਥ ਵਿਹਲਾ ਹੋ ਗਿਆ।
ਸਹਿਮਤੀ।
ਤੇ ਫਿਰ ਹੁਣ ਜਿਹੜੀ ਅੱਗੇ ਪਹਿਲਾਂ ਮਨੋਰੰਜਨ ਲਈ ਵੀ ਜਾਂਦੇ ਸੀ ਉੱਥੇ।
ਜੀ।
ਕਿਉਂਕਿ ਉਹ ਨਗੋਜੇ ਵੱਜਦੇ ਸੀ, ਬੁੱਗਦੂ ਵੱਜਦੇ ਸੀ, ਸਰਕਸਾਂ ਲੱਗਦੀਆਂ ਸੀ ਤੇ ਔਰ ਜਿੰਦਾ ਡਾਂਸ ਹੁੰਦੇ ਸੀ। ਮੌਤ ਦਾ ਖੂਹ ਹੁਣ ਵੀ ਬੰਦ ਸੀ, ਚੰਡੋਲਾਂ ਝੂਲੇ ਲੱਗੇ ਸੀ, ਹੁਣ ਵੀ ਹੈਗੇ ਆ, ਪਰ ਸਰਕਸ ਜਿਹੜੀ ਹੁੰਦੀ ਆ, ਸਰਕਸ ਪਹਿਲਾਂ ਵਾਲੀ ਹੁਣ ਨਹੀਂ ਹੈਗੀ।
ਜੀ।
ਜਦੋਂ ਦੇ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਆਈ ਆ, ਉਸ ਸਮੇਂ ਮੇਨਕਾ ਗਾਂਧੀ ਐਨੀਮਲ ਜਿਹੜੇ ਹੈ ਹਸਬੈਂਡਰੀ ਦੇ ਮਿਨਿਸਟਰ ਸੀਗੇ, ਉਹਨਾਂ ਨੇ ਇੰਪਲੀਮੈਂਟ ਕੀਤਾ ਐਨੀਮਲਸ ਐਕਟ ਜਿਹੜਾ ਹੈਗਾ, ਉਦੋਂ ਤੋਂ ਜਿਹੜੇ ਅਸੀਂ ਜੰਗਲੀ ਜਾਨਵਰਾਂ ਨੂੰ ਬੰਦੀ ਨਹੀਂ ਬਣਾ ਕੇ ਰੱਖ ਸਕਦੇ, ਕਿਉਂਕਿ ਪਹਿਲਾਂ ਹਾਥੀ, ਚੀਤੇ, ਸ਼ੇਰ ਸਰਕਸਾਂ ਵਾਲੇ ਜਿਹੜੇ ਹੈਗੇ ਲੈ ਕੇ ਆਉਂਦੇ ਸੀ, ਲੋਕ ਦੇਖਣ ਜਾਂਦੇ ਸੀਗੇ।
ਜੀ। ਜੀ।
6-6 ਮਹੀਨੇ ਪਹਿਲਾਂ ਸਰਕਸ ਜਿਹੜੀ ਪਹੁੰਚ ਜਾਂਦੀ ਸੀਗੀ। ਫਿਰ ਇਸੇ ਤਰ੍ਹਾਂ ਹੀ ਜਿੰਦਾ ਡਾਂਸ ਹੁੰਦੇ ਸੀ, ਜਿੰਦਾ ਡਾਂਸ ਹੁੰਦੇ ਸੀ ਜਿਹਦੇ ਵਿੱਚ ਉਹ ਕੁੜੀਆਂ ਨੱਚਦੀਆਂ ਸੀਗੀਆਂ।
ਜੀ।
ਹੁਣ ਭਾਵੇਂ ਆਪਾਂ ਥੋੜ੍ਹਾ ਜਿਹਾ ਇਹਨੂੰ ਦੂਸਰੇ ਪਾਸੇ ਵੀ ਟਰੈਕ ਚੇਂਜ ਕਰਾਂਗੇ, ਕਿਉਂਕਿ ਹੁਣ ਜਦੋਂ ਉਸ ਸਮੇਂ ਜਦੋਂ ਹੁੰਦੇ ਸੀ ਜਿੰਦਾ ਡਾਂਸ, ਲੋਕ ਹੈਰਾਨੀ ਨਾਲ ਜਾਂਦੇ ਸੀ, ਨਵੇਂ ਮੁਸਫੁੱਟ ਗੱਭਰੂ ਲੋਕ ਟਿਕਟ ਲੈ ਕੇ ਅੰਦਰ ਜਾਂਦੇ ਸੀ ਦੇਖਣ ਲਈ ਜਿੰਦਾ ਡਾਂਸ। ਪਰ ਹੁਣ ਤਾਂ ਅਸੀਂ ਜਿਹੜਾ ਹੈਗਾ ਵਿਆਹਾਂ ਸ਼ਾਦੀਆਂ ਦੇ ਵਿੱਚ ਉਹੀ ਆਰਕੈਸਟਰਾ ਗਰੁੱਪ ਲਵਾ ਕੇ ਅਸੀਂ ਉਹਨਾਂ ਨੂੰ ਜਿਹੜਾ ਹੈਗਾ ਪੈਸੇ ਸੱਟਦੇ ਹਾਂ, ਆਪਣੀ ਪਰਿਵਾਰ ਦੇ ਵਿੱਚ ਬੈਠ ਕੇ ਦੇਖਦੇ ਹਾਂ। ਕਿਉਂਕਿ ਹੁਣ ਅਸੀਂ ਟੀਵੀ ਵੀ ਦੇਖਦੇ ਹਾਂ, ਜਿਹੜੇ ਪੱਛਮੀ ਸੱਭਿਆਚਾਰ ਜਿਹੜੀਆਂ, ਉਹਨਾਂ ਤੋਂ ਪ੍ਰੇਰਿਤ ਸਾਡੀਆਂ ਜਿਹੜੀਆਂ Bollywood, ਪਾਲੀਵੁੱਡ ਦੀਆਂ ਮੂਵੀਆਂ ਹੁੰਦੀਆਂ ਨੇ।
ਜੀ।
ਤੇ ਪੌਪ ਸੁਣਦੇ ਹਾਂ, ਜਿਹਨਾਂ ਕਿ ਨੰਗੇਜ ਸਾਹਮਣੇ ਆਉਂਦਾ, ਅੱਧ ਨੰਗੇਜ ਕੁੜੀਆਂ ਜਿਹੜੀ ਪੁਰਸ਼ ਵੀ ਜਿਹੜੇ ਹੁੰਦੇ ਆ ਉਹਦੇ ਵਿੱਚ। ਪਹਿਲਾਂ ਕਿਉਂਕਿ ਚੰਗਾ ਨਹੀਂ ਮੰਨਿਆ ਜਾਂਦਾ ਸੀ ਪਹਿਲੇ ਸਮੇਂ ਦੇ ਵਿੱਚ। ਪਹਿਲੇ ਸਮੇਂ ਦੇ ਵਿੱਚ ਤਾਂ ਦੱਸੂ ਮੈਂ ਦੱਸਦਾ, ਚਮਕੀਲਾ।
ਮੈਂ ਉਹੀ ਪੁੱਛਣ ਵਾਲੀ ਸੀ, ਚਮਕੀਲਾ ਦੇ ਸੌਂਗ, ਚਮਕੀਲਾ ਨੂੰ ਵੀ ਬਹੁਤ ਲੋਕ ਪਸੰਦ ਨਹੀਂ ਕਰਦੇ ਸੀ।
ਹਾਂਜੀ।
ਉਹਦੇ ਅਖਾੜੇ ਲੱਗਦੇ ਸੀ, ਅਖਾੜੇ 'ਚ ਜਾਂਦੇ ਸੀ, ਕੁਝ ਲੋਕ ਉਹਦਾ ਵਿਰੋਧ ਕਰਦੇ ਹੋਏ ਵੀ ਨਜ਼ਰ ਆਉਂਦੇ ਸੀ ਕਿ ਚਮਕੀਲਾ ਏਦਾਂ ਦੇ ਗਾਣੇ ਕਿਉਂ ਗਾਉਂਦਾ ਹੈ। ਸੁਣਨਾ ਸਾਰੇ ਚਾਹੁੰਦੇ ਸੀ, ਬਟ ਜਾਣਾ, ਉਹਨੂੰ ਮੰਨਣਾ
ਮੈਂ ਉਹੀ ਕਹਿ ਰਿਹਾ ਨਾ, ਚੋਰੀ ਛੁਪੇ ਸਭ ਕੁਝ ਸੁਣਦਾ ਸੀ।
ਜੀ।
ਮੋਟਰਾਂ ਤੇ ਖੇਤਾਂ ਦੀਆਂ ਤੇ ਜਾ ਕੇ ਗੀਤ ਸੁਣਦੇ ਸੀ ਉਹਦੇ।
ਜੀ।
ਕੈਸਟਾਂ ਲਾਉਂਦੇ ਸੀ, ਤਵੇ ਲਾਉਂਦੇ ਸੀਗੇ, ਪਰ ਘਰਾਂ ਦੇ ਵਿੱਚ ਉਹ ਜਿਹੜਾ ਚੰਗੇ ਕਰੈਕਟਰ ਵਾਲਾ ਨਹੀਂ ਮੰਨਿਆ ਜਾਂਦਾ ਸੀ, ਜਿਹੜਾ ਗੀਤ ਜਿਹੜਾ ਗਾਵੇ ਜਾਂ ਸੁਣੇ, ਤੇ ਔਰ ਲੋਕ ਲਾਉਂਦੇ ਨਹੀਂ ਸੀ, ਕਿਉਂਕਿ ਸਾਡਾ ਪੰਜਾਬੀ ਸੱਭਿਆਚਾਰ ਬੜਾ ਮਜ਼ਬੂਤ ਸੀਗਾ।
ਜਿਹਦੇ ਵਿੱਚ ਅਜਿਹੀਆਂ ਚੀਜ਼ਾਂ ਨੂੰ ਕੋਈ ਥਾਂ ਨਹੀਂ ਸੀ। ਪਰ ਪੱਛਮੀ ਸੱਭਿਆਚਾਰ ਨੇ ਆ ਕੇ ਸਾਡੀ ਥਾਂ ਲੈ ਲਈ। ਤੇ ਔਰ ਚਮਕੀਲੇ ਦੀ ਆਪਾਂ ਗੱਲ ਕਰਦੇ ਹਾਂ, ਚਮਕੀਲੇ ਨੇ ਵੀ ਛਪਾਰ ਦੇ ਮੇਲੇ ਤੇ ਗੀਤ ਲਿਖਿਆ ਸੀ, ਪੀਰ ਫਕੀਰ ਧਿਆ ਕੇ ਨੀ ਕੱਢ ਗੁੱਗੇ ਭਗਤ ਦੀ ਮਿੱਟੀ। ਜੀ, ਗੁੱਗੇ ਭਗਤ ਦੀ ਮਿੱਟੀ ਜਿਹਦੀ ਮੈਂ ਇੱਕ ਇਹਦੇ ਨਾਲ ਹੀ ਇੱਕ ਹੋਰ ਦੱਸਦਾ, ਛਪਾਰ ਦਾ ਮੇਲਾ ਇੰਨਾ ਮਸ਼ਹੂਰ ਸੀਗਾ ਵੀ ਉੱਥੇ ਜਿਹੜੇ ਜਦੋਂ ਕਲਾਕਾਰ ਨੇ, ਕਿਸੇ ਆਰਟਿਸਟ ਨੇ ਨਾ, ਫਨਕਾਰ ਨੇ ਕੈਸਟ ਰਿਲੀਜ਼ ਕਰਨੀ ਹੁੰਦੀ ਸੀ, ਉਹਦਾ ਜਿਹੜਾ ਡਾਇਰੈਕਟਰ, ਪ੍ਰੋਡਿਊਸਰ ਇਹ ਦੇਖਦੇ ਹੁੰਦੇ ਸੀ ਵੀ ਮੇਲਾ ਛਪਾਰ ਕਦੋਂ ਆਉਣਾ ਵਾ, ਕਿਉਂਕਿ ਉਹ ਮੇਲੇ, ਜਿਹੜੇ ਮੇਲੇ ਦਾ ਗੀਤ ਵਿੱਚ ਪਾਇਆ ਜਾਂਦਾ ਸੀ, ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ, ਇੱਕ ਸ਼ਾਇਦ ਮਨਮੋਹਨ ਵਾਰਸ ਦਾ ਗੀਤ ਸੀਗਾ, ਮੇਲਾ ਦੇਖਦੀ ਏ ਮੁਟਿਆਰੇ ਮੇਲਾ ਤੈਨੂੰ ਦੇਖਦਾ, ਜਾਣੀ ਕਿ ਸੁਪਰ ਹਿੱਟ ਜਾਂਦੇ ਸੀ। ਉਹ ਤਾਂ ਮੇਲੇ ਦੇ ਦੌਰਾਨ ਥਾਂ ਥਾਂ ਵੱਜਦੇ ਸੀ ਇਹ ਗੀਤ। ਤੇ ਪਰ ਹੁਣ ਜਿਹੜਾ ਹੈਗਾ, ਹੁਣ ਆਪਾਂ ਗੱਲ ਕਰਦੇ ਹਾਂ ਵੀ ਪੱਛਮੀ ਸੱਭਿਆਚਾਰ ਨੇ ਸਾਡਾ ਜਿਹੜਾ ਹੈਗਾ ਉਸ ਪੰਜਾਬੀ ਸੱਭਿਆਚਾਰ ਨੂੰ ਨੱਪ ਲਿਆ। ਬਿਲਕੁਲ, ਤੇ ਇਸ ਕਰਕੇ ਹੁਣ ਪਹਿਲਾਂ ਤਾਂ ਚੁੰਨੀਆਂ ਜਿਹੜੀਆਂ ਹੈਗੀਆਂ, ਔਰਤਾਂ ਜਿਹੜੀਆਂ ਆਪਣੇ ਜੇਠ ਤੋਂ, ਸਹੁਰੇ ਤੋਂ ਲੈ ਕੇ ਜਿਹੜਾ ਹੈਗਾ ਘੁੰਡ ਕੱਢ ਲੈਂਦੀਆਂ ਸੀ, ਪਰ ਹੁਣ ਕੋਈ ਉਹਦਾ ਉਹ ਨਹੀਂ ਹੈਗਾ,
ਵੈਸਟਰਨ ਕਲਚਰ ਅਪਣਾਇਆ ਜਾ ਰਿਹਾ।
ਅਸੀਂ ਆਪਣਾ ਮਾਣ ਸਮਝਦੇ ਹਾਂ, ਪੰਜਾਬੀ ਜਿਹੜਾ ਹੈਗਾ, ਕਿਉਂਕਿ ਅਸੀਂ ਮਾਣ ਸਮਝਦੇ ਹਾਂ, ਪਰ ਕਰਨੇ ਆ ਪੰਜਾਬੀ ਜਿਹੜੇ ਉਹਦੇ ਲਈ, ਇਤਿਹਾਸ ਲਈ ਬੜੀ ਚਿੰਤਾ ਦਾ ਵਿਸ਼ਾ। ਤੇ ਜਿਹੜਾ ਅਜਿਹਾ ਜਿਹੜਾ ਮੇਲਿਆਂ ਤੇ ਜਿਹੜੀ ਰੌਣਕ ਘਟਣੀ, ਕਿਉਂਕਿ ਇੱਕ ਜਿੰਦਾ ਡਾਂਸ ਵੀ ਆਪਾਂ ਗੱਲ ਕਰ ਦਈਏ, ਜਿੰਦਾ ਡਾਂਸ।
ਮੇਰਾ ਐਸੇ ਕੁਐਸਚਨ ਤੋਂ ਮੈਂ ਤੁਹਾਨੂੰ ਰੋਕ ਰਹੀ ਹਾਂ ਤੇ ਮੇਰਾ ਇੱਕ ਇਸੇ ਸਵਾਲ ਤੋਂ ਤੁਹਾਡਾ ਕੁਐਸਚਨ, ਮੇਰਾ ਜਿਹੜਾ ਕੁਐਸਚਨ ਬਣਿਆ ਉਹ ਇਹ ਹੈ ਕਿ ਉੱਥੇ ਬਹੁਤ ਸਾਰੀ ਲਾਸ਼ਾਂ ਵੀ ਮਿਲੀਆਂ ਸੀ। ਕੀ ਇਹ ਕਿੰਨੀ ਕੁ ਸੱਚਾਈ ਹੈ ਇਸ ਗੱਲ ਦੇ ਵਿੱਚ? ਤੇ ਉਸ ਤੋਂ ਬਾਅਦ ਇੱਕ ਖੌਫ ਪੈਦਾ ਹੋ ਗਿਆ ਸੀ ਕਿ ਮੇਲੇ ਦੇ ਵਿੱਚ ਜਾਣਾ ਬੰਦ ਹੋ ਗਿਆ ਸੀ, ਕੀ ਇਹ ਵੀ ਰੀਜ਼ਨ ਹੈ?
ਨਹੀਂ, ਦੇਖੋ ਜੀ, ਪੁਰਾਤਨ ਸਮਿਆਂ ਦੇ ਵਿੱਚ ਮੇਲਿਆਂ ਦੇ ਵਿੱਚ ਜਗਰਾਉਂ ਵੀ ਮੇਲਾ, ਜਰਗ ਵੀ ਮੇਲਾ, ਉੱਥੇ ਲੋਕ ਆਟੋਮੈਟਿਕਲੀ ਉਸ ਸਮੇਂ ਵੈਲੀ ਹੁੰਦੇ ਸੀ। ਬਿਲਕੁਲ। ਠੀਕ ਆ, ਉਸ ਤੋਂ ਪਹਿਲਾਂ ਆਪਾਂ ਜੇ ਦੌਰ ਦੇਖ ਲਈਏ, ਉਦੋਂ ਡਾਕੂ ਹੁੰਦੇ ਸੀ। ਜੀ। ਠੀਕ ਹੈ ਜੀ, ਡਾਕੂ ਦੇਸ਼ ਭਗਤ ਵੀ ਸੀ। ਠੀਕ ਹੈ ਜੀ, ਜਿਵੇਂ ਜੱਗਾ ਡਾਕੂ, ਆਪਾਂ ਉਹਦੇ ਬਾਰੇ ਫੇਰ ਗੱਲ ਕਰਾਂਗੇ ਕਦੇ, ਉਹ ਵੀ ਦੇਸ਼ ਭਗਤ ਵੀ ਸੀ। ਤੇ ਸੁੱਚਾ ਸੂਰਮਾ ਜੇ ਆਪਾਂ ਕਹੀਏ, ਇਹ ਵੀ ਇੱਕ ਡਾਕੂਆਂ ਵਰਗਾ ਕੰਮ ਕੀਤਾ, ਹਨਾ? ਤੇ ਜਿਉਣਾ ਮੌੜ, ਹਾਂਜੀ। ਤੇ ਪਰ ਹੁਣ ਉਦੋਂ ਤੋਂ ਹੀ ਆਪਾਂ ਵੈਲੀ ਸ਼ਬਦ ਵਰਤਿਆ ਗਿਆ ਵੀ ਵੈਲੀਆਂ ਦਾ ਇਕੱਠ ਹੋ ਗਿਆ ਮੇਲਿਆਂ ਦੇ ਵਿੱਚ, ਜਦੋਂ ਬੋਤਲਾਂ ਮੰਗਾ ਲਈਆਂ, 40 ਵੈਲੀ ਇਕੱਠੇ ਹੋ ਕੇ, ਉਹ ਜਿਵੇਂ ਹੁਣ ਅੱਜ ਕੱਲ੍ਹ ਦੇ ਮੁੰਡੇ, ਅੱਜ ਕੱਲ੍ਹ ਤਾਂ ਮਾੜੀ ਮਾੜੀ ਗੱਲ ਪਿੱਛੇ ਖੈਬੜ ਪੈਂਦੇ ਆ, ਗੋਲੀਆਂ ਚੱਲ ਜਾਂਦੀਆਂ।
ਜੀ, ਜੀ।
ਉਦੋਂ ਕਿਸੇ ਅਣਖ ਨੂੰ ਲੈ ਕੇ ਲੜਾਈ ਹੁੰਦੀ ਹੁੰਦੀ ਸੀ। ਉਦੋਂ ਮੇਲਿਆਂ ਤੇ ਸਮਾਂ ਬੰਨ੍ਹਿਆ ਜਾਂਦਾ ਸੀ ਵੀ ਮੇਲੇ ਤੇ ਫਲਾਨਾ ਵੀ ਜਾਊਗਾ, ਉਹ ਬੰਦੇ ਲੈ ਕੇ ਜਾਂਦੇ ਹੁੰਦੇ ਸੀ ਤੇ ਮੇਲਿਆਂ ਤੇ ਉਦੋਂ ਲੜਾਈਆਂ ਹੁੰਦੀਆਂ ਸੀਗੀਆਂ। ਜਿਹੜਾ ਆਪਾਂ ਤਾਂ ਹੁਣ ਦੇ ਦੌਰ ਦੀ ਗੱਲ ਆ, 97, 98 ਦੀ, 96 ਦੀ, ਜਿਹੜੀਆਂ ਜਿੰਦਾ ਡਾਂਸ ਜਿਹੜੇ ਹੁੰਦੇ ਸੀਗੇ, ਲੋਕ ਦੇਖਣ ਜਾਂਦੇ ਸੀ। ਉਸ ਸਮੇਂ ਜਿਹੜੇ ਝੋਨੇ ਦੇ ਖੇਤਾਂ ਦੇ ਵਿੱਚੋਂ ਝੋਨੇ ਦੀ ਫਸਲ ਪਲ ਚੁੱਕੀ ਹੁੰਦੀ ਆ ਤੇ ਉੱਥੇ ਡੈੱਡ ਬੋਡੀਆਂ ਮਿਲੀਆਂ ਸੀ। ਕੋਈ ਪੁਆਇਜ਼ਨ ਦੇ ਨਾਲ ਕੋਈ ਮਰਿਆ ਹੋਇਆ, ਕੋਈ ਲੜਕੀਆਂ ਦੀ ਵੀ ਦੋ ਦੱਸਦੇ ਸੀ ਮਿਲੀਆਂ ਸੀਗੀਆਂ, ਵੀ ਉਹਨਾਂ 'ਚ ਪਤਾ ਲੱਗਿਆ ਸੀ ਵੀ ਆਰਕੈਸਟਰਾ ਹੈਗੀ ਆ। ਕਿਉਂਕਿ ਐਕਚੁਅਲੀ ਜਦੋਂ ਇਹੋ ਜਿਹਾ ਆਵੇ ਤੇ ਉਸ ਸਮੇਂ ਦੱਬੀਆਂ ਵੀ ਜਾਂਦੀਆਂ ਸੀ, ਕੋਈ ਸੋਸ਼ਲ ਮੀਡੀਆ ਦਾ ਐਡਾ ਯੁੱਗ ਨਹੀਂ ਸੀ।
ਜੀ।
ਪਰ ਫਿਰ ਵੀ ਪੁਲਿਸ ਨੇ ਇਹ ਜਿਹੜੇ ਜਿੰਦਾ ਡਾਂਸਾਂ ਤੇ ਸਖਤੀ ਨਾਲ ਬੰਦ ਕਰਤੇ ਸੀਗੇ। ਪਰ ਹੁਣ ਮੇਲਾ ਲੱਗਦਾ ਹੈਗਾ, ਆਪਾਂ ਦੇਖਦੇ ਹਾਂ, ਚੰਡੋਲਾਂ ਚੱਲ ਰਹੀਆਂ, ਜਲੇਬੀਆਂ ਕੱਢੀਆਂ ਜਾ ਰਹੀਆਂ ਨੇ, ਲੋਕ ਫੇਰ ਜਿਹੜਾ ਹੈਗਾ, ਪਰ ਉਹ ਗੱਲ ਨਹੀਂ ਪਹਿਲਾਂ ਵਾਲੀ ਵੀ ਜਿਹੜਾ ਹੈਗਾ ਚੌਂਕੀਆਂ, ਜਿਹੜਾ ਪਹਿਲਾਂ ਬੰਦੇ ਤੇ ਬੰਦਾ ਜਿੰਦੀ ਕਹਿੰਦੇ ਆ ਚੜ੍ਹਿਆ ਹੁੰਦਾ ਸੀਗਾ, ਪਰ ਤਹਿ ਨਹੀਂ ਸੁੱਟਣ ਨੂੰ ਜਗ੍ਹਾ ਮਿਲਦੀ ਸੀ, ਉਹ ਨਹੀਂ ਹੁਣ ਰੰਗ ਰਿਹਾ।
ਬਿਲਕੁਲ, ਤੇ ਮੈਨੂੰ ਲੱਗਦਾ ਹੈ ਕਿ ਚਾਹੇ ਆਪਾਂ ਕਿਤੇ ਵੀ ਜਾਈਏ ਜਾਂ ਚਾਹੇ ਆਪਾਂ ਕਹਿ ਰਹੇ ਕਿ ਯੂਥ ਜਿਹੜਾ ਬਾਹਰ ਚਲ ਗਿਆ, ਬਟ ਮੈਨੂੰ ਲੱਗਦਾ ਕਿ ਆਪਣੇ ਇਸ ਅੱਜ ਦੇ ਐਪੀਸੋਡ ਦੇ ਬਾਅਦ ਮੈਨੂੰ ਲੱਗਦਾ ਲੋਕਾਂ ਨੂੰ ਪਤਾ ਲੱਗੂਗਾ ਕਿ ਛਪਾਰ ਦਾ ਮੇਲਾ ਕੀ ਚੀਜ਼ ਹੈ। ਉਸ ਤੋਂ ਬਾਅਦ ਮੈਨੂੰ ਲੱਗਦਾ ਆਡੀਅੰਸ ਜਾਣਾ ਵੀ ਪਸੰਦ ਕਰੂਗੀ ਉਹਦੇ ਵਿੱਚ। ਤੁਹਾਡਾ ਕੀ ਕਹਿਣਾ?
ਜੀ, ਜੀ, ਮੈਂ ਬਸ ਕਾਮਿਆ ਜੀ, ਆਪਾਂ ਤਾਂ ਇਹੀ ਆ ਵੀ ਜਿਹੜਾ ਆਪਣੇ ਸਭ ਤੋਂ ਪਹਿਲਾਂ ਵੀ ਮਾਂ ਬਾਪ ਦਾ ਜ਼ਰੂਰੀ ਫਰਜ਼ ਆ ਆਪਣੇ ਬੱਚਿਆਂ ਨੂੰ ਆਪਣੇ ਪੰਜਾਬ ਦੇ ਇਤਿਹਾਸ ਬਾਰੇ ਜਾਣੂ ਕਰਾਇਆ ਜਾਵੇ, ਕਿਉਂਕਿ ਅਸੀਂ ਦੂਜੇ ਦਾ ਇਤਿਹਾਸ ਜਾਣਨ ਨੂੰ ਬੜਾ ਉਤਸੁਕ ਹੁੰਦੇ ਆ ਵੀ ਉੱਥੇ ਨੂੰ ਚੱਲੀਏ, ਫਲਾਨੇ ਥਾਂ ਚੱਲੀਏ, ਪਹਾੜਾਂ ਤੇ ਚੱਲੀਏ। ਪੰਜਾਬ ਹੀ ਇਤਿਹਾਸ ਨਾਲ ਭਰਿਆ ਪਿਆ। ਪਹਿਲਾਂ ਪੰਜਾਬ ਦਾ ਇਤਿਹਾਸ ਤਾਂ ਆਪਣੇ ਜਿਹੜੀ ਪੀੜ੍ਹੀ ਨੂੰ, ਆਪਣੇ ਉਹਨਾਂ ਨੂੰ, ਉਹਨਾਂ ਦੀ ਜਨਮ ਭੂਮੀ ਦਾ ਜਿਹੜਾ, ਜਿੱਥੇ ਅਜਿਹੀਆਂ ਘਟਨਾਵਾਂ ਵਾਪਰੀਆਂ ਕਿ ਪੰਜਾਬ ਨੇ ਦੁਸ਼ਮਣਾਂ ਦੇ ਚਨੇ ਚਬਾ ਕੇ ਰੱਖ ਦਿੱਤੇ। ਜੇ ਆਪਾਂ ਗੱਲ ਕਰੀਏ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ, ਉਸ ਸਮੇਂ ਕਾਬਲ ਕੰਧਾਰ ਤੱਕ ਸੀਗਾ ਪੰਜਾਬ, ਪਾਕਿਸਤਾਨ ਵਾਲਾ ਵੀ ਸੀ, ਕਿਉਂਕਿ ਉਸ ਸਮੇਂ Delhi ਸਾਡੇ ਤੋਂ ਬਾਹਰ ਸੀ ਪੰਜਾਬ ਤੋਂ। ਹਾਂਜੀ। ਪਰ ਹਰੀ ਸਿੰਘ ਨਲੂਆ ਨੇ ਦੇਖੋ, ਅਫਗਾਨਿਸਤਾਨ ਜਿੱਤ ਕੇ ਝੰਡਾ ਲਹਿਰਾਤਾ ਸੀਗਾ। ਜੀ। ਠੀਕ ਹੈ ਜੀ, ਅਫਗਾਨਿਸਤਾਨ ਦਾ ਉਹਨੂੰ ਜਿਹੜਾ ਜਰਨੈਲ ਸੀ ਮਹਾਰਾਜਾ ਰਣਜੀਤ ਸਿੰਘ ਦਾ। ਇਸੇ ਤਰ੍ਹਾਂ ਹੀ ਜਾਣੀ ਕਿ ਗੋਰੇ ਵੀ ਸਾਡੇ ਤੋਂ ਤਰਾਹ ਤਰਾਹ ਕੰਬਦੇ ਸੀ, ਭਾਵੇਂ ਕਿ ਸੋਨੇ ਦੀ ਚਿੜੀ ਸੀ। ਮਹਾਰਾਜਾ ਦਲੀਪ ਸਿੰਘ 8-9 ਸਾਲ ਦਾ ਉਹਨਾਂ ਨੇ ਕਬਜ਼ੇ 'ਚ ਕਰ ਲਿਆ ਸੀਗਾ, ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਵਾਰਸ ਸੀ। ਪਰ ਫਿਰ ਵੀ ਉਹ ਤੋਂ ਜਿਹੜੇ ਹੈਗੇ ਆ ਉਹ ਤਰਾਹ ਤਰਾਹ ਕੰਬਦੇ ਸੀ ਉਹਦੀ ਮਾਂ ਤੋਂ, ਮਹਾਰਾਣੀ ਜਿੰਦਾ ਤੋਂ, ਵੀ ਕਿਤੇ ਫੇਰ ਹਮਲਾ ਨਾ ਬੋਲ ਦੇਵੇ। ਇਸੇ ਕਰਕੇ ਸਾਡੇ ਉਹ ਜਿਹੜੇ ਬਾਲ ਸੀਗੇ, ਬਾਲਗ ਮਹਾਰਾਜਾ ਦਲੀਪ ਸਿੰਘ ਨੂੰ ਉਹ ਕਾਹਨਾ ਕਾਛਾ ਲਲਿਆਣੀ ਤੋਂ ਰਸਤਿਆਂ ਰਾਹੀਂ ਦੂਰ ਦੀ ਲੈ ਕੇ, ਰਸਤਿਆਂ ਤੋਂ ਦੀ ਇੰਗਲੈਂਡ ਲੈ ਗਏ, ਨਾਲ ਹੀ ਸਾਡਾ ਖਜ਼ਾਨਾ ਲੈ ਗਏ ਵੀ ਸਾਡੇ ਤੋਂ ਖੋਹ ਨਾ ਲੈਣ ਪੰਜਾਬ ਦਾ ਮਹਾਰਾਜਾ।
ਬਿਲਕੁਲ, ਬਿਲਕੁਲ।
ਕਿਉਂਕਿ ਪੰਜਾਬ ਦੇ ਲੋਕਾਂ ਦੇ ਕਾਮਿਆ ਜੀ ਕੱਦ ਸੀ, 6 ਫੁੱਟ ਤੋਂ ਕੱਦ ਸਟਾਰਟ ਹੁੰਦਾ ਸੀ।
ਕਿਆ ਬਾਤ ਹੈ।
ਜਿਹਦੀ 7 ਮਣ ਪੱਕਾ ਹਰੀ ਸਿੰਘ ਨਲੂਏ ਦਾ ਭਾਰ ਸੀ, ਜੀ। 280 ਕਿਲੋ। ਸਾਡੇ ਇੰਡੀਅਨ ਘੋੜੇ ਭਾਰ ਨਹੀਂ ਚੱਕਦੇ ਸੀਗੇ ਤੇ ਅਸੀਂ ਵਿਦੇਸ਼ਾਂ ਤੋਂ ਅਰਬੀ ਘੋੜੇ ਮੰਗਵਾਉਂਦੇ ਸੀ। ਇਸੇ ਹੀ ਕਾਰਨ ਇਹੀ ਆ ਨਾ ਵੀ ਸਾਡੇ ਹੁਣ ਉਹਨਾਂ ਨੇ ਸਾਡਾ ਕਨਸੈਪਟ ਦੇਖਿਆ ਗੋਰਿਆਂ ਨੇ ਵੀ ਅਸੀਂ ਕੀ ਖਾਂਦੇ ਆ, ਔਰ ਸਾਨੂੰ ਰਿਲੀਜੀਅਸ ਦੇ ਵਿੱਚ ਕੱਟੜਤਾ ਦੇ ਵਿੱਚ ਵਾੜ ਕੇ, ਜੀ। ਇਹ ਧਾਰਮਿਕਤਾ ਜਾਤਾਂ ਪਾਤਾਂ 'ਚ ਵੰਡ ਕੇ ਸਾਨੂੰ ਉਹ ਆਪ ਜਿਹੜੇ ਹੈਗੇ ਆ, ਸਾਡੇ ਚ ਪੈਸਟੀਸਾਈਡ ਸਰਤੀ, ਕਣਕ ਵੀ ਸਾਡਾ ਨਹੀਂ ਹੈਗਾ ਖਾਣਾ, ਕਣਕ ਅਮਰੀਕਾ ਦਾ ਸੀ, ਸਾਡਾ ਸੀ ਕੋਧਰਾ, ਜੌਂ ਵਗੈਰਾ ਹੋਰ ਜਿਹੜੇ ਹੈਗੇ ਆ। ਹਾਂਜੀ, ਤੇ ਸਾਨੂੰ ਦੇਖੋ ਸਾਡੀਆਂ ਪੈਸਟੀਸਾਈਡ 'ਚ ਆ ਗਿਆ।
ਜੀ।
ਖਾਦਾਂ ਜਿਹੜੀਆਂ ਕੀਟਨਾਸ਼ਕ ਦਵਾਈਆਂ ਦੇ ਨਾਲ ਸਾਡੇ ਕੱਦ 5 ਫੁੱਟ ਤੱਕ ਪਹੁੰਚ ਗਏ। ਤੇ ਪਰ ਹੁਣ ਸਾਡਾ ਜਿਹੜਾ ਹੈਗਾ, ਇਸੇ ਕਰਕੇ ਹੀ ਸਾਡਾ ਪੰਜਾਬ ਦਾ ਜਿਹੜਾ ਕਲਚਰ ਵੀ ਸਮਝ ਲਓ ਇਹ ਪੈਸਟੀਸਾਈਡ ਦਵਾਈਆਂ ਘੁਣਾ ਖਾ ਗਿਆ ਉਹਨੂੰ।
ਜੀ।
ਤੇ ਇਸੇ ਕਰਕੇ ਹੀ ਉਹ ਪੰਜਾਬ ਜਿਹੜਾ ਸਾਡਾ ਜਿਹੜੀ ਸਿਹਤ ਵੀ ਕਲਚਰ ਦੇ ਨਾਲ ਹੀ, ਪੰਜਾਬੀ ਕਲਚਰ ਦੇ ਨਾਲ, ਪੰਜਾਬੀ ਵਿਰਸੇ ਦੇ ਨਾਲ ਜਿਉਂਦੀ ਸੀ। ਜੇਕਰ ਅਸੀਂ ਫਿਰ ਵੀ ਅਸੀਂ ਨਹੀਂ ਆਪਣੇ ਵਿਰਸੇ ਨੂੰ ਸੰਭਾਲਿਆ, ਸਾਡੇ ਕਲਚਰ ਨੂੰ ਸੰਭਾਲਿਆ, ਦੂਰ ਨਹੀਂ ਹੋਵੇਗਾ ਉਹ ਦਿਨ ਜਿਹੜਾ ਕਿ ਮੁੜ ਕੇ ਅਸੀਂ ਪਛਤਾਵਾਂਗੇ।
ਜੀ, ਤੇ ਮੈਨੂੰ ਲੱਗਦਾ ਅੱਜ ਇਸ ਐਪੀਸੋਡ ਦੇ ਵਿੱਚ ਆਪਾਂ ਛਪਾਰ ਦੇ ਮੇਲੇ ਬਾਰੇ ਵੀ ਬਹੁਤ ਗੱਲਬਾਤ ਕੀਤੀ ਤੇ ਖਾਸ ਗੱਲਬਾਤ ਕੀਤੀ। ਫਿਰ ਨਵੇਂ ਐਪੀਸੋਡ ਦੇ ਵਿੱਚ ਆਪਾਂ ਹੋਰ ਗੱਲਬਾਤ ਕਰਾਂਗੇ ਆਪਣੇ ਪੰਜਾਬੀ ਕਲਚਰ ਦੇ ਬਾਰੇ, ਪੰਜਾਬੀ ਜਿਹੜੀ ਵੀ ਆਪਣੀ ਸੰਸਕ੍ਰਿਤੀ ਉਹਦੇ ਬਾਰੇ, ਕਿੰਨਾ ਰਿਚ ਆਪਣਾ ਕਲਚਰ ਹੈ, ਉਹ ਜ਼ਰੂਰ ਆਪਣੇ ਦਰਸ਼ਕਾਂ ਨੂੰ ਜ਼ਰੂਰ ਦੱਸਾਂਗੇ। ਤਾਂ ਹੁਣ ਦਿਓ ਸਾਨੂੰ ਇਜਾਜ਼ਤ, ਫਿਰ ਮਿਲਾਂਗੇ ਤੁਹਾਨੂੰ ਨਵੇਂ ਐਪੀਸੋਡ ਦੇ ਵਿੱਚ। ਤੁਸੀਂ ਦੇਖਦੇ ਰਹੋ Khabarwaale TV। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।